ਖੇਤੀਬਾੜੀ ਮੰਤਰੀ ਕਿਸਾਨਾਂ ਨੂੰ ਦਿੱਤਾ ਭਰੋਸਾ। ਤਾਂ ਹੜ੍ਹ ਪੀੜਤਾਂ ਦਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ, ਹੜ੍ਹ ਪੀੜਤਾਂ ਦੇ ਕੋਲ ਜਾ ਕੇ ਮਦਦ ਦੇ ਲਈ ਦਿੱਤਾ ਭਰੋਸਾ। ਤਾਂ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਧਰਮਕੋਟ ਦੇ ਵਿੱਚ ਸੁਨੀਲ ਜਾਖੜ, ਜੋ ਕਿ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ, ਰਵਨੀਤ ਬਿੱਟੂ ਕੇਂਦਰੀ ਰੇਲ ਮੰਤਰੀ ਤੇ ਉਸ ਤੋਂ ਇਲਾਵਾ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਤਾਂ ਵੱਡੇ ਮੰਤਰੀ, ਵੱਡੇ ਚਿਹਰੇ ਟਰੈਕਟਰ ਦੇ ਉੱਤੇ ਜਾ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਦੇ ਹੋਏ ਨਜ਼ਰ ਆਏ ਤੇ ਦੂਜੇ ਪਾਸੇ ਹਲਕੇ ਦੇ ਐਮਐਲਏ ਵੀ ਉੱਥੇ ਮੌਜੂਦ ਸੀ। ਤਾਂ ਸਾਰਿਆਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਤਾਂ ਦੌਰਾ ਕਰਨ ਤੋਂ ਬਾਅਦ ਹੜ੍ਹ ਪੀੜਤ ਲੋਕਾਂ ਨੂੰ ਜਿਹੜਾ ਮਦਦ ਦਾ ਭਰੋਸਾ ਦਿੱਤਾ। ਤਾਂ ਇਸ ਮੌਕੇ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਕਹਿ ਦਿੱਤਾ ਕਿ ਅਸੀਂ ਜਾਇਜ਼ਾ ਲੈ ਰਹੇ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾ ਕੇ ਅਸੀਂ ਇਸ ਬਾਬਤ ਜਾਣਕਾਰੀ ਦੇਵਾਂਗੇ। ਉਸ ਤੋਂ ਬਾਅਦ ਜੋ ਵੀ ਮਦਦ ਹੋਵੇਗੀ, ਜੋ ਵੀ ਨੁਕਸਾਨ ਹੋਇਆ, ਸਭ ਦੀ ਭਰਪਾਈ ਕੀਤੀ ਜਾਵੇਗੀ। ਕੀ ਕੁਝ ਕਹਿ ਰਹੇ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ?
अभी तक जो देखा है और आगे देखने वाला हूँ, यहाँ जल प्रलय के हालात है। 26 तारीख से पानी खेतों में भरा हुआ है, घरों में भरा हुआ है। मैं खेतों में उतरा, मैंने फसल भी देखी, झोना की भी जड़ें सड़ गई है, फसलें भी नष्ट हो रही है, पशु बह गए हैं, मकान कमजोर हो गए हैं, कई तो गिर गए हैं। भारी नुकसान है और ऐसा संकट मैंने कभी देखा नहीं है। अभी नुकसान का पूरा आकलन हो रहा है। केंद्र सरकार की टीमें भी आज आ गई हैं। मैं केवल इतना ही कहना चाहता हूं कि संकट की इस घड़ी में केंद्र सरकार पूरी ताकत के साथ खड़ी है। मोदी जी मुझे भेजा है प्रधानमंत्री जी ने, पूरी संवेदना के साथ जनता को, किसानों को, गरीबों को इस संकट के पार निकाल के ले जाने में कसर नहीं छोड़ी जाएगी। अभी चूंकि कई जगह मुझे जाना है, उसके बाद शाम को फिर मैं विस्तार से बात
मंत्री जी, आप वहाँ पर होके आए, जहाँ पे होके आए, कैसे हालात हैं?
नहीं, हालात बहुत खराब है।
आप बता रहे थे कि कुछ पानी भी खड़ा है कई गाँव में।
हालत खराब है, पानी भरा हुआ है, फसलें सड़ी है, मैंने आपको बताया। आगे और देखना।
ਨੈਸ਼ਨਲ ਡਿਜ਼ਾਸਟਰ ਘੋਸ਼ਿਤ ਕਰਿਆ ਜਾਣਾ ਚਾਹੀਦਾ।
अभी
ਇਸ ਤਰ੍ਹਾਂ ਕੀ ਅਸੈਸਮੈਂਟ ਕੀ ਲੱਗ ਰਹੀ ਹੈ?
ਇਦੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੂੰ, ਸ਼ਿਵਰਾਜ ਚੌਹਾਨ ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ, ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਏ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ, ਉਹ ਅਲੱਗ, ਅਸੀਂ ਇਕੱਠੇ ਹੀ ਸਵੇਰੇ ਦਿੱਲੀਓਂ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ, ਉਹ ਅੱਜ 33 ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਦੇ, ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ। ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ। ਉਦੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ, ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ, ਸਟੇਟ ਦੇ ਐਗਰੀਕਲਚਰ ਮਿਨਿਸਟਰ, ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ। ਕੋਈ ਇਹ 'ਚ ਪਾਰਟੀਬਾਜ਼ੀ ਨਹੀਂ, ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਵੀ ਕੇਂਦਰ ਕੀ, ਸਟੇਟ ਕੀ। ਇਸ ਵੇਲੇ ਪੰਜਾਬ ਨਾਲ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ। ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ, ਤਾਂ ਸੁੱਤੇ ਆ ਦੇਸ਼ ਦੇ, ਤੇ ਉਹਨਾਂ ਲਈ ਕੀ ਸਹੀ ਨੁਕਸਾਨ, ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ, ਤੇ ਹੁਣ ਰਿਪੋਰਟ ਬਹਿ ਕੇ ਦੇਣਗੇ ਵੀ ਭਾਈ ਆਹ ਫਸਲ ਨਹੀਂ, ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ, ਘਰਾਂ ਦੇ ਘਰ ਤਬਾਹ ਹੋ ਗਏ, ਟੁੱਟ ਗਏ, ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ, ਮਰ ਗਏ, ਕੋਈ ਹਾਲਾਤ ਨਹੀਂ ਗੇ। ਮਤਲਬ ਸਾਰੀਆਂ ਗੱਲਾਂ, ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੋਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ, ਚਾਹੇ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰ ਪਹੁੰਚ ਗਿਆ, ਹਰ ਸੰਤ ਮਹਾਂਪੁਰਸ਼। ਹੁਣ ਅਗਲੀ ਗੱਲ ਆ ਇਹਨਾਂ ਦੇ ਘਰਾਂ ਦਾ ਮੁਆਵਜ਼ਾ, ਉਹ ਕੋਈ ਨਹੀਂ ਦੇ ਸਕਦਾ, ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ। ਉਹਨਾਂ ਦਾ ਡੰਗਰਾਂ ਦਾ ਮੁਆਵਜ਼ਾ, ਜਿਹੜਾ ਫਸਲਾਂ ਦਾ ਮੁਆਵਜ਼ਾ, ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ। 11,000 ਕਰੋੜ ਰੁਪਈਆ, ਮੈਂ ਪਹਿਲਾਂ ਹੀ ਕਹਿ ਰਿਹਾ, 11,000 ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। 11,000 ਕਰੋੜ ਰੁਪਈਆ, ਉਹਨੂੰ ਵੰਡੋ ਤਾਂ ਸਹੀ, ਸ਼ੁਰੂ ਤਾਂ ਕਰੋ। ਪਰ ਫਿਰ ਮੈਂ ਕਹਿਣਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ। ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਕੱਲੇ ਕੱਲੇ ਖੇਤ ਚ ਉਤਰ ਕੇ ਅੱਗੇ ਹੋਣਾ ਤੁਸੀਂ, ਅਸੀਂ ਕਿਹਾ ਵੀ ਟਰੈਕਟਰਾਂ ਤੇ ਲੈ ਕੇ ਚੱਲੋ, ਪਿੰਡਾਂ 'ਚ ਜਾ ਕੇ ਪਤਾ ਲੱਗੇ, ਕਿਸ਼ਤੀਆਂ 'ਚ ਜਾ ਕੇ, ਕਿਉਂਕਿ ਉਹ ਸ਼ਿਵ ਚੌਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ, ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ। ਸਭ ਨੇ ਕੱਲੇ ਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸੇ ਨੇ ਕੰਨ 'ਚ ਗੱਲ ਕੀਤੀ, ਕਿਸੇ ਨੇ ਓਪਨਲੀ ਕੀਤੀ, ਕਿਸੇ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਬੰਨੇ ਪਏ ਆ ਜੀ, ਕਿਵੇਂ ਚੱਲੂ ਕੰਮ, ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ 'ਚ ਪਾਇਆ।
ਗਵਰਨਰ ਸਾਹਿਬ ਕਹਿ ਗਏ ਕਿ ਹਰ ਸਾਲ ਅਸੀਂ ਰਾਹਤ ਫੰਡ ਦਿੰਦੇ ਆ, ਪੰਜਾਬ ਸਰਕਾਰ ਕੋਲ ਪਿਆ। ਗਲਤ ਬੋਲ। ਕੀ ਨਾਂ ਜੀ ਤੁਹਾਡਾ?
ਪ੍ਰੇਮ ਸਿੰਘ।
ਪ੍ਰੇਮ ਜੀ, ਅੱਜ ਕੇਂਦਰੀ ਮੰਤਰੀ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹ ਹੋਈ ਹੈ ਸਰ ਭਈ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਹੈ ਰੱਖੀ ਆ।
ਕੀ ਮੰਗ?
ਕ੍ਰਿਸਚੀਅਨ ਬਰਾਦਰੀ ਨੇ ਤੇ ਹਰੀਜਨ ਬਰਾਦਰੀ ਨੇ। ਹਾਂਜੀ, ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋਂ ਪੈਰ ਵੱਧਦੀਆਂ ਜਾ ਰਹੀਆਂ ਕਿ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲ ਨਹੀਂ ਰਹੀ। ਹੁਣ ਵੇਖੋ ਇਹਦੇ ਵਿੱਚ ਹੁਣ ਵੀ ਜਾ ਕੇ ਵੇਖੋ ਤੁਸੀਂ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ, ਲੀੜੇ ਭਿੱਜੇ, ਕਣਕ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਠੀਕ ਆ, ਜਿਹੜੀ ਲਾਂਭੋ ਚਾਂਭੋ ਹੁੰਦਾ ਥੋੜਾ ਬਹੁਤਾ, ਉਹ ਇਹਨਾਂ ਨੂੰ ਮਿਲਦਾ।
ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ?
ਕੇਂਦਰੀ ਮੰਤਰੀ ਨੇ ਇਹੋ ਕਿਹਾ ਕਿ ਜੋ ਵੀ ਤੁਹਾਨੂੰ ਸਹੂਲਤ ਤੁਹਾਂ ਮੰਗੀ ਹੈ ਨਾ, ਇਹੋ ਮੈਂ ਮੰਗ ਉਹਨਾਂ ਅੱਗੇ ਕੀਤੀ ਆ। ਉਹਨਾਂ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ।
ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ?
ਉਮੀਦ ਤੇ ਇਹੋ ਹੀ ਆ ਜੀ, ਸਾਡਾ ਕਹਿਣ ਦਾ ਵਾਸਤਾ ਅੱਗੋਂ ਉਹਨਾਂ ਦੀ ਮੈਨੂੰ ਤਾਂ ਜਾਪਦਾ।
ਤੁਸੀਂ ਸੁਣਿਆ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ, ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਤੇ ਰਵਨੀਤ ਬਿੱਟੂ ਦੇ ਵੱਲੋਂ ਵੀ, ਤੇ ਨਾਲ ਹੀ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਤੇ ਇਸ ਨੁਕਸਾਨ ਦੀ ਅਸੀਂ ਭਰਪਾਈ ਕਰਾਂਗੇ। ਅਸੀਂ ਪੰਜਾਬ ਦੇ ਨਾਲ ਹਮੇਸ਼ਾ ਖੜੇ ਸੀ ਤੇ ਅੱਗੇ ਵੀ ਪੰਜਾਬ ਦੇ ਪੰਜਾਬੀਆਂ ਦੇ ਨਾਲ ਖੜਾਂਗੇ। ਖੈਰ, ਪੰਜਾਬ ਦੇ ਲੋਕ ਕਿੰਨਾ ਕੁ ਹੁਣ ਭਰੋਸਾ ਕਰਦੇ